ਇਹ ਵੀ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਆਓ ਜੀ ਕਰਾਂ। ਮੇਰੀ ਬੇਨਤੀ ਹੈ ਬਾਈ, ਆਪਾਂ ਮੈਚ ਸ਼ੁਰੂ ਕਰ ਲਈਏ ਹੁਣ। ਸੰਤ ਵੇਖੀ ਉਹ ਪੈਂਦੀ ਜੱਫਾ ਤੇ ਗੱਲ ਜਿਹੜੀ ਆ ਟਿਕਾਣੇ ਲੱਗੀ ਹੈ। ਖੇਡ ਮੈਦਾਨ ਦੇ ਵਿੱਚ ਮੋਟਾ ਉੱਗੋ ਕੇ ਵਾਲਾ ਰੇਡ ਪਾਉਣ ਦੇ ਲਈ ਵਾਧਾ ਹੋਇਆ।
ਲਓ, ਮੋਟਾ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਚੱਕ ਰਾਮ ਸਿੰਘ ਵਾਲੀ ਦੀ ਟੀਮ, ਇਧਰ ਸਕੂਲ ਦੀ ਬਿਲਡਿੰਗ ਵਾਲੇ ਪਾਸੇ ਹੈ ਤੇ ਪਿੰਡ ਵਾਲੇ ਪਾਸੇ ਕਲਿਆਣ ਸੁੱਖੇ ਦੀ ਟੀਮ ਹੈ। ਮੋਟੇ ਨੇ ਰੇਡ ਪਾਈ ਹੈ। ਇੱਕ ਕੌਂਕਿਆਂ ਵਾਲਾ ਮੋਟਾ ਹੈ, ਇੱਕ ਆਹ ਮੋਟਾ ਹੈ। ਜਸ਼ਨ ਤਿਆਰ ਹੈ, ਯਾਦੂ ਤਿਆਰ ਹੈ ਔਰ ਨਿੱਕੂ ਕਲਿਆਣਾ ਵਾਲਾ ਤਿਆਰ ਹੈ। ਇਹਨੂੰ ਜਸ਼ਨ ਕਹਿੰਦੇ ਆ ਕਲਿਆਣਾ ਵਾਲਾ। ਮੇਰੇ ਵੀਰੋ, ਜਿਹਨੇ ਕੋਸ਼ਿਸ਼ ਕੀਤੀ ਹੈ ਪਰ ਨੰਬਰ ਮੋਟੇ ਨੇ ਜੋੜ ਦਿੱਤਾ ਹੈ। ਆਏ ਘੋੜਾ ਮੇਰੇ ਵੀਰੋ ਕਲਿਆਣਾ ਵਾਲਾ, ਜਿਹੜਾ ਧਾਵਾ ਬੋਲਣ ਲਈ ਚੱਲਿਆ ਹੈ ਕਿ ਰਸਗੁੱਲੇ ਭਲਵਾਨਾਂ ਨੂੰ ਕਦੇ ਢੇਰੀ ਕਰਦੇ ਨਾ।
ਤੇ ਥਰਮਾਮੀਟਰ ਬੱਲਿਆ ਚੈੱਕ ਦਲੇਰੀ ਕਰਦੇ ਨਾ। ਘੋੜਾ ਗੁਰੂ ਸਰੀਆ, ਹਰਮੀਤ ਗੁਰੂ ਸਰੀਆ ਦਾ ਪੇਂਡੂ ਹੈ। ਇਹ ਕਹਿੰਦੇ ਕੱਪੇ ਦਾ ਪੇਂਡੂ ਮੇਰੇ ਵੀਰੋ ਘੋੜਾ, ਇਹ ਕਹਿੰਦੇ ਸੁੱਖੀ ਦਾ ਸਾਥੀ ਹੈ। ਇੱਕ ਪਾਸੇ ਅਮਰੀਕਾ ਤੇ ਘੋੜਾ ਤੇ ਨੰਬਰ ਰੇਡਰ ਦੇ ਲਈ ਜੁੜ ਚੁੱਕਿਆ ਹੈ। ਵੱਡਿਆ ਰੰਮੀ ਲਾਲ ਬਾਈ ਦਾ ਰੇਡ ਪਾਉਣ ਦੇ ਲਈ ਫੇਰ ਅੱਗੇ ਨੂੰ ਵਧਿਆ ਹੋਇਆ ਹੈ ਵੀ ਨੰਗੇ ਪਿੰਡੇ ਚੜੀ ਜਵਾਨੀ, ਦੁਨੀਆ ਸਾਰੀ ਮੰਨੇ, ਹੱਟ ਕਬੱਡੀ ਬੰਨੇ ਆ ਬਈ, ਹੱਟ ਕਬੱਡੀ ਬੰਨੇ।
ਹੱਟ ਕਬੱਡੀ ਬੰਨੇ। ਲਓ ਸਾਹਮਣੇ ਬੋਲਿਆ ਹੋਇਆ ਧਾਵਾ ਰੰਮੀ ਦਾ ਔਰ ਨਿੱਕੂ ਕਲਿਆਣਾ ਵਾਲਾ ਫੜਦਾ ਗੁੱਟ ਦੇ ਰੰਮੀ ਦਰਮਿਆਨ ਟੱਕਰ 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 ਵੱਜੀ ਪ੍ਰੈਸ ਮੇਰੇ ਵੀਰੋ। ਆਓ ਸਾਹਮਣੇ ਰੰਮੀ ਲਾਲ ਬਾਈ ਪਿੰਡ ਵਾਲਾ ਇੱਕ ਤਗੜਾ ਨੰਬਰ ਜੋੜਨ ਵਿੱਚ ਕਾਮਯਾਬ ਹੈ ਕਿ ਮਿੱਤਰਾ ਤੈਨੂੰ ਗੱਲ ਸਮਝਾਵਾਂ ਨਾਲ ਸਾਥੀ, ਹੁਣ ਤੂੰ ਡੰਡ ਬੈਠਕਾਂ ਲਾ ਲੈ, ਕੌਡੀ ਹੋ ਗਈ ਲੱਖਾਂ ਦੀ, ਲੱਖਾਂ ਲੱਖਾਂ ਦੀ ਰੇਡ। ਅੱਜ ਪਿੰਡ ਜਗਾ ਰਾਮ ਤੀਰਥ ਜ਼ਿਲ੍ਹਾ ਬਠਿੰਡਾ। ਆਓ ਮੇਰੇ ਵੀਰੇ, ਤਲਵੰਡੀ ਸਾਬੋ ਦਾ ਇਲਾਕਾ ਹੈ। ਸਾਹਮਣੇ ਬੋਲੇ ਹੱਥ ਧਾਵਾ ਅਵਤਾਰ ਕਿੱਲੀ ਨਿਹਾਲ ਸਿੰਘ ਵਾਲਾ ਪਿੰਡ ਹੈ ਇਸ ਖਿਡਾਰੀ ਦਾ। ਇੱਕ ਪਾਸੇ ਵੇਖਦਾ ਵੀ ਕੁਲਦੀਪ ਸਿੰਘ ਦੀ ਛਾਤੀ ਟੱਚ ਹੋਇਆ।
ਇਹ ਕਹਿੰਦੇ ਸੁਖੀ ਸਰਪੰਚ ਦਾ ਪੁੱਤਰ ਤੇ ਨੰਬਰ ਕਹਿੰਦੇ ਰੇਡਰ ਦੇ ਲਈ ਜੁੜਿਆ ਹੈ। ਮਾਂ ਪਰ ਧੀ, ਪਿਓ ਪਰ ਪੂਤ, ਨਸਲ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ। ਜ਼ਿਲ੍ਹਾ ਬਰਨਾਲਾ, ਉੱਗੋ ਕੇ ਪਿੰਡ ਹੈ, ਮੋਟਰ ਮਿੱਤਰਾਂ ਦੀ, ਚੱਲ ਬਰਨਾਲੇ ਚੱਲੀਏ, ਭਾੜਾ ਨਹੀਂ ਲੱਗਣਾ, ਸੀਟ ਉੱਤੇ ਬਹਿਣੀ ਬੱਲੀਏ। ਮੋਟਾ ਪਹਿਲੇ ਸੈਮੀਫਾਈਨਲ ਦੇ ਲਈ ਘਰਾਚੋਂ ਤੇ ਬੱਗੂ ਵਾਲੀ ਇਹ ਟੀਮਾਂ ਜਿਹੜੀਆਂ ਗਰਾਊਂਡ ਦੇ ਨੇੜੇ ਆ ਜਾਣ। ਆਹ ਟੱਚ ਨਿੱਕੂ ਦੇ ਵੱਜਿਆ, ਨੰਬਰ ਕਹਿੰਦੇ ਰੇਡਰ ਦਾ ਵੀ ਘੱਗੇ ਨਾਲ ਘੋੜਾ, ਘੋੜੇ ਵਾਂਗੂ ਭੱਜਦਾ, ਰੱਜ ਕੇ।
ਸੁਨੱਖਾ ਯਾਰੋ, ਮੁੰਡਾ ਬੜਾ ਫੱਬਦਾ, ਰੱਜ ਕੇ ਸੁਨੱਖਾ ਯਾਰੋ।
ਮੁੰਡਾ ਬੜਾ ਫੱਬਦਾ, ਮੁੰਡਾ ਫੱਬਦਾ, ਜੱਚਦਾ। ਆਹ ਘੋੜਾ ਗੁਰੂ ਸਰੀ ਹੈ, ਇੱਕ ਕੰਨੀ ਤੇ ਸਰਪੰਚ ਹੈ, ਨਾਲ ਵੇਖਦਾ ਅਮਰੀਕ ਸਿੰਘ ਹੈ। ਹੁਣ ਕੌਣ ਟਰਾਈ ਕਰਦਾ ਅਮਰੀਕ? ਆ ਅਮਰੀਕ, ਇੱਕ ਪਾਸੇ ਅਮਰੀਕ ਹੈ, ਇੱਕ ਪਾਸੇ ਘੋੜਾ, ਆਹ ਵਾਟਾਂ ਵੜਦਾ ਤੁਰਿਆ ਜਾਂਦਾ ਹੈ। ਨੰਬਰ ਕਲਿਆਣ ਸੁੱਖੇ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਆਹ ਰੇਡ ਕਹਿੰਦੇ ਮੋਟਾ ਪਾ ਰਿਹਾ ਕਿ ਫੜਕ ਦੇ ਡੌਲੇ ਪੈਣ ਪੱਟਾਂ ਵਿੱਚ ਘੁੱਗੀਆਂ, ਸਾਨ੍ਹਾਂ ਵਾਲੇ ਭੇੜ ਵਿੱਚ ਤਾਕਤਾਂ ਨੇ ਗੁੱਝੀਆਂ, ਸਾਨ੍ਹਾਂ ਵਾਲੇ ਭੇੜ ਵਿੱਚ
ਤਾਕਤਾਂ ਨੇ ਗੁੱਝੀਆਂ, ਇਹ ਗੁੱਝੀਆਂ ਤਾਕਤਾਂ ਮੇਰੇ ਵੀਰੋ। ਧਾਵੀ ਕਹਿੰਦਾ ਉੱਡ ਉੱਡ ਪਾਉਂਗਾ ਕਬੱਡੀਆਂ, ਲੱਤਾਂ ਇੱਕਾਂ ਬਾਹਾਂ ਵਿੱਚ ਤਾਕਤਾਂ ਨੇ ਵੱਡੀਆਂ। ਆ ਜਾਦੂ ਚੱਠੇ ਵਾਲੀਆ, ਇਹ ਭੋਲੇ ਸਰਾਂ ਦਾ ਪੋਤਾ, ਇਸੇ ਇਲਾਕੇ ਦਾ ਮੁੰਡਾ। ਇੱਕ ਪਾਸੇ ਬੱਲੇ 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 ਹੋ ਗਈ ਆ ਮੇਰੇ ਵੀਰੋ।
ਸਵਾਦ ਜਾਦੂ
ਇਹ ਨਜ਼ਾਰਾ ਜਾਦੂ ਮੋਟਾ, ਤਾੜੀਆਂ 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 ਵੱਜ ਗਈਆਂ ਮੇਰੇ ਵੀਰੋ।
ਜਾਦੂ ਜਾਦੂ। ਇਹ ਆ ਜਾਦੂ ਚੱਠਿਆਂ ਵਾਲਾ, ਇਹ ਜੱਫੇ ਵੀ ਖਰੇ ਲਾਉਂਦਾ, ਇਹ ਰੇਡਾਂ ਵੀ ਖਰੀਆਂ ਪਾਉਂਦਾ, ਪਰ ਸਾਹਮਣੇ ਅਵਤਾਰ ਸਰਪੰਚਾ ਵੇਖ ਮੁੰਡੇ ਦੇ ਪਿੰਡੇ ਵਿੱਚ ਕਿੰਨੀ ਜਾਨ ਹੈ, ਕਹਿ ਕੇ ਵਾਹਿਗੁਰੂ ਚੁੰਬੜ ਜਾ। ਅਵਤਾਰ ਕਿਲੀ ਨਿਹਾਲ ਸਿੰਘ ਵਾਲੇ ਦੀ ਧਰਤੀ ਦਾ ਇੱਕ ਤਕੜਾ ਨੰਬਰ ਜੋੜ ਗਿਆ। ਆ ਰੰਮੀ ਲਾਲ ਬਾਈ ਪਿੰਡ ਵਾਲਾ ਰੇਡ ਪਾਉਣ ਲਈ ਵਧਿਆ ਹੋਇਆ। ਹੁਣ ਚਾਰ ਜਾਫੀ ਤਿਆਰ ਨੇ, ਇੱਕ ਕੰਨੀ ਤੇ ਜਾਦੂ ਹੈ ਚੱਠਿਆਂ ਵਾਲਾ, ਦੂਸਰੀ ਕੰਨੀ ਦੇ ਉੱਪਰ ਵੇਖਦਾ ਕਲਿਆਣਾ ਵਾਲਾ ਨਿੱਕੂ ਹੈ।
ਇਹ ਵਿਚਕਾਰ ਕਹਿੰਦੇ ਜਸ਼ਨ ਸੋਹੀ ਆ ਮੇਰੇ ਵੀਰੋ, ਇਹਨੇ ਪਹਿਲਾਂ ਵੀ ਤੁੰਨ ਕੇ ਜੱਫਾ ਲਾਇਆ, ਹੁਣ ਇੱਕ ਵਾਰੀ ਕਹਦੇ ਬਸੰਤ ਸਿਰਾ ਓਏ ਗੱਭਰੂਆ, ਐਨ ਧੰਨ ਧੰਨ ਓਏ ਜਾਦੂ ਨੇ ਕਰਾਤੀ ਐ। ਖੜ ਖੜ ਵੇਂਦੇ ਲੋਕੀ ਸਾਹਣ ਜੱਟ ਨੂੰ, ਆਉਂਦੇ ਯਾਰੋ ਰੋਕਣੇ।
ਉਧਰ ਤੂਫਾਨ ਜੱਟ ਨੂੰ ਲੋਦਰ ਕਾਕਾ ਸਿੰਘ ਜੀ ਡਾਕਟਰ ਸਾਹਿਬ ਉਹਨਾਂ ਦੇ ਬੇਟਾ ਜੀ ਆਏ ਐ ਵੀ ਉਹਨਾਂ ਵੱਲੋਂ ਮਾਇਆ ਦੇ ਗੱਫੇ ਲੱਗਣੇ। ਦੱਸ ਵੀ ਰਿਹਾ ਆਹ ਮੁੰਡੇ ਦੇ ਲਾ ਲਈਏ ਦੋ ਸੌ ਰੁਪਈਆ। ਆਹ ਸਾਹਮਣੇ ਘੋੜਾ, ਕਾਕਾ ਸਿੰਘ ਜੀ ਡਾਕਟਰ ਸਾਹਿਬ ਕਹਿੰਦੇ ਐ ਵੀ ਆਪਾਂ ਆਹ ਖਿਡਾਰੀ ਦਾ ਦੋ ਸੌ ਰੁਪਈਏ ਦੇ ਨਾਲ ਮਾਣ ਕਰਨਾ। ਲਓ ਘੋੜਾ ਮੇਰੇ ਵੀਰੋ ਗੁਰੂ ਸਰੀਆ ਦੋ ਸੌ ਦਾ ਜੇਤੂ ਬਣ ਗਿਆ। ਕਾਕਾ ਡਾਕਟਰ ਜੀ ਉਹਨਾਂ ਦੇ ਪੁੱਤਰ ਵੱਲੋਂ, ਸਿੰਘ ਸਾਹਿਬ ਵੱਲੋਂ ਇਹ ਮਾਇਆ ਲੱਗੀ ਹੈ। ਪਰ ਮੋਟਾ ਮੇਰੇ ਵੀਰੋ ਰੇਡ ਪਾਉਣ ਲਈ ਫੇਰ ਵਧਿਆ ਹੋਇਆ ਹੈ। ਕਲਿਆਣਾ ਵਾਲਾ ਨਿੱਕੂ ਤਿਆਰ ਹੈ, ਸਿੰਘ ਤਿਆਰ ਹੈ, ਨਾਲ ਕਹਿੰਦੇ ਜਸ਼ਨ, ਨਾਲ ਚੱਠਿਆਂ ਵਾਲਾ ਜਾਦੂ। ਹੁਣ ਵੇਖਦਾ ਬਈ ਜਾਦੂ ਜਾਂ ਫਿਰ ਨਿੱਕੂ ਜਾਂ ਜਸ਼ਨ। ਆ ਜਸ਼ਨ, ਜਸ਼ਨ ਤੇ ਮੋਟੇ ਦਰਮਿਆਨ ਟੱਕਰ ਹੈ।
ਇਹ ਕਹਿੰਦੇ ਨਿੱਕੂ ਦਾ ਵੀਰ ਜਸ਼ਨ ਮਨਾਉਂਦਾ, ਜਸ਼ਨ ਮੇਰੇ ਵੀਰੋ, ਤੇ ਕੱਲ ਦੇ ਦਿਨ ਵੀ ਕਹਿੰਦੇ ਜਸ਼ਨ ਮਨਾ ਦੇਣੇ ਆ। ਇਧਰ ਕ੍ਰਿਕਟ ਦੇ ਟੂਰਨਾਮੈਂਟ ਲਈ ਇੱਕੀ ਸੌ ਰੁਪਇਆ ਸਲੀਮ ਕਹਿੰਦਾ ਵੀ ਮੇਰੇ ਵੱਲੋਂ ਦਿੱਤਾ ਜਾਣਾ ਹੈ। ਬਹੁਤ ਬਹੁਤ ਧੰਨਵਾਦ ਹੈ। ਅਵਤਾਰ ਸਿੰਘ ਹੈ, ਰੂਪ ਸਿੰਘ ਦਾ ਪੁੱਤ ਹੈ, ਭਾਈ ਦੇ ਸਾਥ ਜੱਦੀ ਪਿੰਡ ਹੈ, ਕਿਲੀ ਦੇ ਲਈ ਖੇਡਦਾ ਰਿਹਾ ਤੇ ਕਿਲੀ ਵਾਲਾ ਬਣ ਗਿਆ ਮੇਰੇ ਵੀਰੋ। ਆਹ ਦੇਖ ਰਹੇ ਇੱਕ ਪਾਸੇ ਸੁਖਵਿੰਦਰ ਸਿੰਘ ਸੁੱਖੀ ਦਾ ਪੁੱਤਰ, ਇਹ ਚੰਨੇ ਦਾ ਪੇਂਡੂ। ਆਹ ਨੰਬਰ ਕਹਿੰਦੇ ਰੇਡਰ ਦੇ ਲਈ ਜੁੜਿਆ ਰਮੀ ਲਾਲ ਬਾਈ ਦਾ, ਦਲਜੀਤ ਸਿੰਘ ਸਿੱਧੂ ਹੁਣਾਂ ਦੇ ਇਲਾਕੇ ਦਾ ਨੌਜਵਾਨ ਗੱਭਰੂ। ਲੈ ਵੀ ਬਸੰਤ ਬਾਈ ਕੌਡੀ ਪਾਉਣ ਦੇ ਲਈ ਵੱਧ ਚੁੱਕਿਆ।
ਲਓ ਕਬੱਡੀ ਰੰਮੀ ਲਾਲ ਬਾਈ ਪਿੰਡ ਵਾਲਾ ਪਾ ਰਿਹਾ ਹੈ। ਚਾਰ ਜਾਫੀਆਂ ਵਿੱਚੋਂ ਜਸ਼ਨ ਦੇ ਨਾਲ ਫੇਰ ਮੁਕਾਬਲਾ। ਕਲਿਆਣਾ ਵਾਲਾ ਮਾਰਦਾ ਛਾਤੀ ਧੱਫਾ, ਹੁਣ ਵੇਖਦਾ ਉੱਖੜ ਦੇ ਪਾਰ ਪੈਂਦੀਆਂ ਕਬੱਡੀਆਂ ਚੜ ਚੜ ਕੇ, ਦੇਖਦਾ ਜਮਾਨਾ।
ਓਏ ਖੜ ਖੜ ਕੇ, ਉਹ ਜਗੇ ਵਾਲੋ ਕਿਵੇਂ ਲੱਗਿਆ ਜੱਫਾ ਫਿਰ ਜਸ਼ਨ?
ਅਗਲੀਆਂ ਟੀਮਾਂ
ਲੋਕੀ ਖੁਸ਼ ਹੈ। ਅਗਲੇ ਮੈਚ ਦੇ ਲਈ ਮੇਰੀ ਬੇਨਤੀ, ਕਰਾਚੋ ਤੇ ਉਹਨਾਂ ਦੀ ਵਿਰੋਧੀ ਟੀਮ ਜਿਹੜੀ ਗਰਾਊਂਡ ਦੇ ਨੇੜੇ ਪੁੱਜ ਜਾਵੇ ਬੱਗੂ ਵਾਲੀ। ਲੈ ਵੀ ਗੁਰਦੀਪ ਸਿੰਘ, ਤੇਰਾ ਵੀ ਧੰਨਵਾਦ ਆ ਮੰਨਣਾ ਹੈ। ਪਰ ਇੱਧਰ ਵੇਖ ਅਮਰੀਕ ਘੋੜਾ ਤੇ ਨੰਬਰ ਕਹਿੰਦੇ ਰੇਡਰ ਦਾ ਦੀਪ ਨਦੇਹਾ ਜੀ, ਇੱਕ ਵਾਰੀ ਮੇਰੇ ਨਾਲ ਰਾਤ ਦਾ ਕਾਇਮ ਕਰ ਲੈਣਗੇ।
ਮਰੀ
ਮੋਟਾ ਆ ਗਿਆ ਬਸੰਤ ਬਾਈ।
ਲਓ ਮੋਟਾ ਕਬੱਡੀ ਪਾ ਰਿਹਾ ਹੈ। ਪਹਿਲੇ ਸੈਮੀਫਾਈਨਲ ਦੀਆਂ ਟੀਮਾਂ ਬੱਗੂ ਵਾਲੀ ਤੇ ਘਰਾਚੋ, ਇਹਨਾਂ ਚੋਂ ਜੇਤੂ ਖੇਡੂ ਮੀਰਪੁਰ ਦੇ ਨਾਲ। ਬੇਨਤੀ ਆ, ਪਹਿਲੇ ਸੈਮੀਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਲਾਗੇ ਆ ਜਾਣ, ਆਪਾਂ ਗਰਾਊਂਡ ਸੁੰਨਾ ਨਹੀਂ ਹੋਣ ਦੇਣਾ। ਲਓ ਸਾਹਮਣੇ ਮੋਟਾ ਰੇਡ ਪਾਉਣ ਲਈ ਵਧਿਆ ਹੋਇਆ ਹੈ। ਚੱਠਿਆਂ ਵਾਲਾ ਜਾਦੂ ਤਿਆਰ ਹੈ। ਆਹ ਕਹਿੰਦੇ ਕਲਿਆਣਾ ਵਾਲਾ ਨਿੱਕੂ ਹੈ, ਜਸ਼ਨ ਹੈ। ਹੁਣ ਚੌਂ ਵਿੱਚੋਂ ਚੱਠਿਆਂ ਵਾਲਾ ਜਾਦੂ ਜਾਦੂਗਰੀਆਂ ਫੇਰਾ ਫੇਰੀਆਂ ਕਰਦੀ ਹੈ ਸਾਡੇ ਨਾਲ। ਇਹ ਚੱਠਿਆਂ ਵਾਲਾ ਜਾਦੂ ਹੈ।
ਇਹ ਕਹਿੰਦੇ ਜਾਤਵਿੰਦਰ ਸਿੰਘ ਸਰਾਂ ਭੋਲੇ ਸਰਾਂ ਦਾ ਪੁੱਤ ਹੈ, ਤੇਜੂ ਦਾ ਵੀਰ ਹੈ।
ਦਰਸ਼ਕ
ਓਏ ਲੋਕ ਕਹਿੰਦੇ ਖੁਸ਼ ਹੈ, ਐਨ ਚਿੱਤ ਖੁਸ਼ ਹੋਇਆ ਪਿਆ, ਦੁਨੀਆ ਬਾਗੋ ਬਾਗ ਹੋਈ ਫਿਰਦੀ ਹੈ। ਅਵਤਾਰ ਆ ਗਿਆ, ਸੋਨੂੰ ਤੁੰਗ ਵਾਲੀ ਵਾਲਾ ਪੁੱਜਿਆ ਹੋਇਆ। ਛੱਬੀ ਤਰੀਕ ਦਾ ਸੱਦਾ ਹੈ, ਤੁੰਗ ਵਾਲੀ ਦੇ ਵਿੱਚ ਵੱਡੀ ਕਬੱਡੀ, ਵੱਡੇ ਕਹਿੰਦੇ ਬਜਟ ਦੀ ਕਬੱਡੀ ਖੇਡੀ ਜਾਣੀ ਹੈ। ਅਵਤਾਰ ਮੁੰਨਾ ਕਹਿੰਦੇ ਕਦਾਰਿਆਂ ਚੋਂ ਘੋੜੇ ਦਾ ਜੇਤੂ ਬਣਿਆ ਸੀਗਾ। ਔਰ ਨੰਬਰ ਰੇਡਰ ਦਾ ਮੈਂ ਸਮਾਪਤ ਤੋਂ ਕਲਿਆਣਾ ਦੀ ਟੀਮ ਜਿਹੜੀ ਜੇਤੂ ਰਹੀ ਖੇਡੂ ਮੀਰਪੁਰ ਨਾਲ।
ਲਵੀ ਉਧਰ ਜੱਟਾ ਸਿੰਘ ਸਾਧ।